ਇਹ ਹੈਗਾ ਨੀਚੇ ਦੇ ਕੰਚ ਦਾ ਤੇ ਉੱਪਰ ਢੱਕਣ ਹੈਗਾ ਆਪਣਾ ਪਲਾਸਟਿਕ ਦਾ ਹੈ, ਪੂਰਾ ਏਅਰ ਟਾਈਟ ਹੁੰਦਾ, ਬਹੁਤ ਵਧੀਆ ਹੁੰਦਾ। ਜਿਵੇਂ ਸਮਾਨ ਜਿਵੇਂ ਆਪਾਂ ਕਿਚਨ 'ਚ ਰੱਖਦੇ ਹਾਂ, ਸਮਾਨ ਬਚ ਜਾਂਦਾ, ਜਿਵੇਂ ਇਹਦੇ 'ਚ ਪਾ ਕੇ ਆਪਾਂ ਫਰਿੱਜ 'ਚ ਰੱਖਦੇ ਹੁੰਦੇ ਹਾਂ, ਇਹਦੇ 'ਚ ਪਾ ਕੇ। ਇੱਦਾਂ ਦੇ ਭਾਂਡੇ ਹੈਗੇ ਸਾਡੇ ਕੋਲ। ਹੁਣ ਫੇਰ ਆਪਾਂ ਕਿਚਨ ਦਾ ਹੀ ਸਮਾਨ ਨਹੀਂ ਮੁੱਕਦਾ, ਹੱਦ ਹੋ ਗਈ, ਇੰਨਾ ਸਮਾਨ ਪਿਆ ਕਿਚਨ ਦਾ। ਔਰ ਤੁਸੀਂ ਦੇਖਦੇ ਜਾਓ, ਦੇਖਦੇ ਜਾਓ, ਬਸ ਦੇਖੀ ਹੋ ਜਾਓ, ਕੋਈ ਚੀਜ਼ ਰਹਿ ਨਾ ਜਾਵੇ ਜਿਹੜੀ ਤੁਸੀਂ ਕੈਨੇਡਾ 'ਚ ਨਾ ਦੇਖੋ। ਹਰ ਇੱਕ ਸਟੋਰ ਤੁਹਾਨੂੰ ਨਾਮ ਪਤਾ ਹੋਣਾ ਚਾਹੀਦਾ ਏ ਕਿ ਹੁਣ ਤੁਸੀਂ ਅਗਰ ਮੇਰਾ ਵਲੌਗ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ ਵੀ ਕੈਨੇਡਾ 'ਚ ਕਿਹੜੇ ਕਿਹੜੇ ਸਟੋਰ ਆ, ਹੈ ਨਾ। ਜਿਵੇਂ ਹੁਣ ਸੁਪਰ ਸਟੋਰ ਹੋ ਗਿਆ, ਉਹ ਦਿਖਾਤਾ ਤੁਹਾਨੂੰ। ਇਹ Dollarama ਚੀਪ ਸਟੋਰ ਹੋ ਗਿਆ, ਮਤਲਬ ਸਸਤਾ ਜਿਹਾ, ਇੱਥੇ ਸਸਤੀਆਂ ਚੀਜ਼ਾਂ ਮਿਲਦੀਆਂ ਏ। ਅਤੇ ਹੋਰ ਵੀ ਬਹੁਤ ਸਾਰੇ ਸਟੋਰ ਆ ਜਿਨ੍ਹਾਂ ਦਾ ਨਾਮ ਵੀ ਤੁਹਾਨੂੰ ਦੱਸੂੰਗੀ ਅਤੇ ਸਾਰਾ ਟੂਰ ਵੀ ਕਰਾਵਾਂਗੇ। ਹਫਤੇ ਬਾਅਦ ਆਪਾਂ ਇੱਕ ਵਲੋਗ ਬਣਾ ਲੈਂਦੇ ਹਾਂ ਅਤੇ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਰਟੀਸ਼ਨ ਕਰਕੇ ਪਾਈ ਜਾਂਦੇ ਹਾਂ। ਥੋੜ੍ਹੀ ਜਿਹੀ ਐਡੀਟਿੰਗ ਕਰ ਲਈ ਦੀ ਆ, ਥੋੜ੍ਹਾ ਜਿਹਾ ਪਾ ਦਈਦਾ ਹੁੰਦਾ। 10 ਮਿੰਟ ਦਾ ਵਲੋਗ ਕਮ ਸੇ ਕਮ YouTube ਨੂੰ ਡੇਲੀ ਦੇਣਾ ਪੈਂਦਾ। ਲਓ, ਫਿਰ ਗਲਾਸ ਜਿਹਾ ਫੇਰ ਆ ਗਏ, ਮੈਨੂੰ ਲੱਗਦਾ ਮੈਂ ਉੱਧਰ ਫੇਰ ਆ ਗਈ, ਹੈ ਨਾ। ਚਲੋ ਚਲੋ, ਉੱਧਰ ਚੱਲਦੇ ਹਾਂ। ਇਹ ਵੀ ਬਹੁਤ ਸੋਹਣਾ, ਕਿਆ ਚੀਜ਼ ਨਹੀਂ ਸੋਹਣੀ ਦੋਸਤੋ। ਬਹੁਤ ਸਮਾਨ ਪਿਆ ਹੈ। ਮੈਨੂੰ ਲੱਗਦਾ ਕਿ ਹੁਣ ਤੁਸੀਂ ਆਪੇ ਹੀ ਦੇਖ ਲਓ ਤੇ ਮੈਂ ਮਿਊਜ਼ਿਕ ਸੈੱਟ ਕਰ ਦਿੰਦੀ ਹਾਂ। ਮਿਊਜ਼ਿਕ 'ਚ ਦੇਖਣਾ ਵਧੀਆ ਲੱਗਦਾ ਏ। ਐਂਡ ਸਾਰਾ ਕੁਛ ਪਿਆ ਹੈ। ਮੇਰੇ ਕੋਲ ਡਾਇਲੋਗ ਮੁੱਕ ਗਏ ਗਾਇਸ। ਮੈਂ ਚਾਹੁੰਦੀ ਹਾਂ ਪੂਰਾ ਕਰ ਹੋਣਾ, ਡਾਇਲੋਗ ਕਿਉਂ ਮੁੱਕ ਗਏ? ਲਓ, ਆਪਣਾ ਆ ਗਿਆ, ਦੇਖੋ ਜੀ। ਹੁਣ ਦੋਸਤੋ, ਆਪਾਂ ਤੁਹਾਨੂੰ ਦਿਖਾਵਾਂਗੇ ਕਲੀਨਿੰਗ ਦਾ ਸਮਾਨ ਜੋ ਕਿ ਆਪਾਂ ਘਰਾਂ ਵਿੱਚ ਯੂਜ਼ ਕਰਦੇ ਹਾਂ। ਇਹ ਆਪਣੇ ਗਲਵਸ ਬਹੁਤ ਵਧੀਆ, ਬਸ ਇੰਨਾ ਹੈ ਕਿ ਇਹਨੂੰ ਡੰਡਾ ਜਿਹਾ ਲਾਇਆ ਹੋਇਆ ਇੱਥੇ। ਤੇ ਇਹ ਆਪਣਾ ਜਿਵੇਂ ਸੈਲਫ ਵਗੈਰਾ ਸਾਫ਼ ਕਰਨੀ ਹੁੰਦੀ ਆ ਨਾ, ਧੋਣੇ ਵੀ ਆਸਾਨ ਹੁੰਦੇ ਆ, ਪੋਚੇ ਜੇ ਲਾ ਲਓ। ਔਰ ਇਹ ਬਾਲਟੀਆਂ ਪਈਆਂ ਟਿੱਡੀਆਂ ਟਿੱਡੀਆਂ ਜੀਆਂ, ਤੇ ਵਾਸ਼ਰੂਮ ਇੱਥੇ ਛੋਟੇ ਹੀ ਹੁੰਦੇ, ਇਸ ਕਰਕੇ ਬਾਲਟੀਆਂ ਵੀ ਇੱਥੇ ਸਾਈਜ਼ ਜ਼ਿਆਦਾਤਰ ਛੋਟਾ ਹੀ ਆ। ਅਸੀਂ ਤਾਂ ਉੱਥੇ ਟੱਬ ਰੱਖਦੇ ਆ ਦੋਸਤੋ, ਟੱਬ ਵੱਡਾ ਸਾਰਾ। ਇਹੋ ਜਿਹੀਆਂ ਬਾਲਟੀਆਂ ਤਾਂ ਉਹਦੇ ਵਿੱਚ 15 ਆ ਜਾਣ।
ਇਹ ਸਾਰੇ ਡਸਟਬਿਨ ਪਏ ਨੇ, ਕਿਉਂਕਿ ਡਸਟਬਿਨ ਹਰ ਇੱਕ ਵਾਸ਼ਰੂਮ 'ਚ ਚਾਹੀਦਾ ਔਰ ਹਰ ਇੱਕ ਰੂਮ 'ਚ ਵੀ ਚਾਹੀਦਾ ਹੈ। ਔਰ ਜਿੱਦਾਂ ਤੁਹਾਡੀ ਪਸੰਦ ਆ, ਜਿਵੇਂ ਤੁਸੀਂ ਡਾਰਕ ਪਸੰਦ ਕਰਦੇ ਹੋ, ਜਿਵੇਂ ਤੁਸੀਂ ਵਾਈਟ ਪਸੰਦ ਕਰਦੇ ਹੋ, ਤਾਂ ਤੁਸੀਂ ਲੈ। ਇਹ ਆਪਣਾ ਭਾਂਡੇ ਮਾਂਜਣੇ ਵਾਲਾ ਹੈ, ਜੋ ਵੀ ਇਹਨੂੰ ਕਹਿੰਦੇ ਆ ਵੀ ਆਪਣਾ। ਆਹ ਦੇਖੋ, ਕਹਿੰਦੇ ਕੈਨੇਡਾ 'ਚ ਮਿਲਦੀ ਨਹੀਂ। ਇਹ ਤਾਰਾਂ ਵਾਲੇ ਪਏ ਨਾ, ਇਹ ਬਹੁਤ ਚੁੱਭਦੇ। ਇਹ ਸਟੀਲ ਵੂਲ ਬਹੁਤ ਵਧੀਆ, ਦੇਖੋ $1 'ਚ ਤਿੰਨ। ਉੱਥੇ ਆਪਣਾ ਦੋਸਤੋ ਇਹ ਸਟੀਲ ਵੂਲ ਤੁਸੀਂ Dollarama 'ਚੋਂ ਲਿਆ ਕਰੋ, ਬਹੁਤ ਵਧੀਆ ਹੈ। ਉੱਥੇ ਆਪਣਾ 10 ਰੁਪਏ ਦਾ ਮਿਲ ਜਾ, ਪਰ 10 ਰੁਪਏ ਦਾ ਛੋਟਾ ਮਿਲਦਾ, ਇੱਕ 60 ਰੁਪਏ ਦਾ ਵੀ ਮਿਲਦਾ, ਉਹ ਬਹੁਤ ਜ਼ਿਆਦਾ ਉਹਦਾ ਸਾਈਜ਼ ਬਹੁਤ ਵੱਡਾ ਅਤੇ ਇਹ ਸਾਈਜ਼ ਛੋਟੇ ਆ। ਦੇਖੋ 60 ਰੁਪਏ 'ਚ ਇਹਦੇ 'ਚ ਤਿੰਨ ਮਿਲ ਰਿਹਾ ਤੁਹਾਨੂੰ, 60 62 ਰੁਪਏ ਜੋ ਜਿੰਨਾ ਕਿ ਡਾਲਰ ਹੈ ਆਪਣਾ ਕੈਨੇਡਾ ਦਾ। ਅਤੇ ਇੱਧਰ ਕਿਆ ਸਮਾਨ ਪਿਆ ਇਹ ਦੇਖਦੇ ਹਾਂ। ਮੈਂ ਥੱਕ ਗਈ ਹੁਣ, ਹੁਣ ਤੁਸੀਂ ਆਪ ਦੇਖੋ। ਫਿਰ ਉਹ ਗਲਵਸ 'ਚ ਫੇਰ ਆ ਗਏ। ਸੋ ਹੁਣ ਸਮਾਨ ਸਾਰਾ ਇਹ ਆਪਣਾ ਸਿੰਕ ਵਿੱਚ, ਇਹ ਗਾਇਸ ਇਹ ਜ਼ਰੂਰ ਲਾਇਆ ਕਰੋ ਤੁਸੀਂ, ਕਿਉਂਕਿ ਜਦੋਂ ਫਿਰ ਆਪਣਾ ਸਿੰਕ 'ਚ ਫਸ ਜਾਂਦਾ ਨਾ ਖਾਣਾ ਪੀਣਾ ਜਾਂ ਬਹੁਤ, ਫਿਰ ਬਹੁਤ ਮਹਿੰਗਾ ਪੈਂਦਾ ਪਲੰਬਰ ਨੂੰ ਬੁਲਾਉਣਾ। ਤੁਹਾਨੂੰ ਪਤਾ ਵੀ ਪਲੰਬਰ ਕਿੰਨੇ ਪੈਸੇ ਲੈ ਲੈਂਦੇ ਆ। ਇਸ ਕਰਕੇ ਪਹਿਲਾਂ ਹੀ ਆਪਣਾ ਧਿਆਨ ਰੱਖਿਆ ਕਰੋ, ਜਾਲੀਆਂ ਲਗਾ ਕੇ ਰੱਖਿਆ ਕਰੋ। ਇੱਥੇ ਤਾਂ ਸਾਰੇ ਲਗਾ ਕੇ ਰੱਖਦੇ ਨੇ, ਫ੍ਰੀ ਦੀ ਸਲਾਹ ਦਿੰਦੀ ਆ, ਉਹ ਵੀ ਲੈ ਲਿਆ ਕਰੋ। ਇਹ ਆਪਣਾ ਬੈਗ ਪਏ ਨੇ ਔਰ ਬੈਗ ਵੀ ਜ਼ਰੂਰਤ ਪੈਂਦੀ ਹੈ। ਸਟੀਲ ਦੇ ਭਾਂਡੇ ਵੱਲ ਆ ਗਏ ਆਪਾਂ, ਚਾਹ ਪੋਣੀਆਂ ਵੱਲ ਆ ਗਏ, $1 ਦੀ ਆ। ਦੇਖਦੇ ਜਾਓ, ਦੇਖਦੇ ਜਾਓ, ਸਟੀਲ ਦੇ ਭਾਂਡੇ, ਭਾਂਡੇ ਲੈ ਲਓ ਭਾਂਡੇ। ਕੱਦੂਕਸ ਗਾਈਜ਼, ਇਹਦੇ ਨਾਲ ਮੂਲੀਆਂ ਕਰਸ਼ ਕਰੀਆਂ ਜਾਂਦੀਆਂ, ਕਰੋੜੀਆਂ ਜਾਂਦੀਆਂ, ਤਰੋੜੀਆਂ ਜਾਂਦੀਆਂ। ਔਰ ਇਹਦੇ ਨਾਲ ਆਪਾਂ ਸਬਜ਼ੀ ਵਗੈਰਾ ਵਾਸ਼ ਕਰ ਲੈਂਦੇ ਹਾਂ, ਵਧੀਆ ਰਹਿੰਦਾ ਸਾਰਾ। ਹਾਂ, ਜਿਵੇਂ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਨਾ ਕੋਈ ਚੀਜ਼ ਦਾ, ਮੈਂ ਤਾਂ ਇਹ ਸਲਾਹਾਂ ਦਿੰਦੀ ਹੁੰਦੀ। ਹੁਣ ਵੈਸੇ ਤੁਸੀਂ ਵੀ ਤਾਂ ਮੈਨੂੰ ਕਹਿਣਾ ਹੀ ਆ, ਮੈਂ ਹੀ ਕਹਿ ਦਿੰਦੀ ਹਾਂ। ਇਹ ਪਤਾ ਨਹੀਂ ਕੀ ਹੈ ਟਿੱਡਾ ਫਿੱਡਾ ਜਿਹਾ, ਚੱਲ ਤੁਸੀਂ ਦੇਖ ਲਿਓ ਕੀ ਹੈ। ਹੁਣ ਆਪਾਂ ਆ ਚੁੱਕੇ ਹਾਂ ਫੇਰ ਕਿਚਨ ਦੇ ਸਮਾਨ ਨਹੀਂ ਪੂਰਾ ਹੁੰਦਾ, ਕਿਚਨ ਦਾ ਸਮਾਨ ਹੀ ਬਹੁਤ ਆ।
ਇਹ ਆਪਾਂ ਮੈਸ਼ ਕਰਦੇ ਹਾਂ ਨਾ ਜਦੋਂ, ਜਿਵੇਂ ਲੱਸੀ ਬਣਾ ਲਈ, ਜਿਵੇਂ ਕੜ੍ਹੀ ਬਣਾਉਣੀ ਹੁੰਦੀ ਹੈ ਜਦੋਂ ਆਪਾਂ ਨੂੰ ਦਹੀਂ 'ਚ ਬੇਸਣ ਮੈਸ਼ ਕਰਨਾ ਹੁੰਦਾ, ਉਹਦੇ ਲਈ ਆ। ਭੈਣਾਂ ਬੀਬੀਆਂ ਨੂੰ ਹੀ ਸੋਹਣੇ ਲੱਗਦੇ ਨੇ ਇੱਦਾਂ ਦੇ ਕਿਚਨ ਦੇ ਵਲੋਗ, ਇਸ ਤਰ੍ਹਾਂ ਭਾਂਡੇ ਭੁੰਡੇ ਜੇ ਸੂਟਾਂ ਜੇ ਵਾਲੇ। ਬਾਕੀਆਂ ਨੇ ਤਾਂ ਸਕਿੱਪ ਹੀ ਕਰ ਦੇਣਾ ਵੀ ਚੱਲ ਕਿਆ ਦੇਖਣਾ, ਚਲੋ ਕੋਈ ਨਹੀਂ, ਦੇਖ ਲਿਆ, ਕੋਈ ਬਾਤ ਨਹੀਂ, don't worry. ਜ਼ਬਰਦਸਤ ਹਥਿਆਰ ਕਿਚਨ ਦਾ। ਸੋ ਮੇਰੀ ਪਿਆਰੀ YouTube family, YouTube family ਤੋਂ ਪਿਆਰੀ ਉਹ ਹੁੰਦੀ ਆ, ਪਰ ਜਦੋਂ ਤੁਸੀਂ ਪੂਰਾ ਵਲੋਗ ਨਹੀਂ ਨਾ ਦੇਖਦੇ, ਜਦ ਨਹੀਂ ਤੁਸੀਂ ਫਿਰ ਪਿਆਰੇ ਹੁੰਦੇ। ਜਦੋਂ ਤੁਸੀਂ ਥੋੜ੍ਹਾ ਜਿਹਾ ਵਲੋਗ ਦੇਖ ਕੇ ਬਸ ਕਮੈਂਟ ਛੱਡ ਦਿੰਦੇ ਵੀ ਹਾਂ ਦੇਖ ਲਿਆ ਜੀ, ਆਪਣੇ ਆਪ ਨੂੰ ਬਹੁਤ ਸਮਾਰਟ ਬਣਦੇ ਆ ਕਈ। ਵਿੱਚ ਗੱਲਾਂ ਗੁੱਲਾਂ ਵੀ ਤਾਂ ਮਾੜੀਆਂ ਮੋਟੀਆਂ ਸੁਣਾਉਣੀਆਂ ਹੁੰਦੀਆਂ। ਹਾਂ ਦੋਸਤੋ, ਇਹਨਾਂ ਬਿਨਾਂ ਨਹੀਂ ਭੋਰਾ ਨਹੀਂ ਸਰਦਾ ਹੈਗਾ ਇੱਥੇ। ਨੈਪਕਿਨ ਜਿਹੜਾ ਪੇਪਰ ਰੋਲ ਆ ਨਾ, ਇਹ ਵੀ $1 ਦਾ ਹੀ ਆ। ਕਿਚਨ 'ਚ ਰੋਲ ਰੱਖਿਆ ਹੋਇਆ ਤੇ ਮਤਲਬ ਕਿ ਪੋਣਾ ਨਾ, ਪੋਚਾ ਨਾ, ਜਿਹੜਾ ਸੈਲਫ ਵਾਲਾ ਉਹ ਨਾ ਧੋਣਾ ਪਵੇ, ਬਸ ਇਹਨੂੰ ਕਟਿੰਗ ਕਰੋ। ਕਟਿੰਗ ਵੀ ਨਹੀਂ ਕਰਨੇ ਦੀ ਜ਼ਰੂਰਤ ਪੈਂਦੀ, ਆਪਣਾ ਹੱਥ ਪੋਚੋ। ਇੱਧਰ ਆਪਣਾ ਉਹੀ ਕਲੀਨਿੰਗ ਦਾ ਸਮਾਨ ਆ ਗਿਆ ਸਾਰਾ, ਆਪਣਾ ਲਾਈਜ਼ੋਲ ਹੋ ਗਿਆ, ਕੱਪੜੇ ਧੋਣੇ ਵਾਲੇ ਹੋ ਗਏ, ਫਰੈਗਨੈਂਸ ਲਈ ਹੁੰਦੇ ਆ ਕਈ ਤਾਂ, ਡਿਜ਼ਾਈਨਰ ਡਿਜ਼ਾਈਨਰ ਡਿਜ਼ਾਈਨਰ। ਸੋ ਦੋਸਤੋ, ਟਾਈਡ ਸਰਫ ਲਿਕੁਇਡ, ਜ਼ਿਆਦਾਤਰ ਇੱਥੇ ਲਿਕੁਇਡ ਹੀ ਸਰਫ ਹੁੰਦੀ ਆ, ਦੂਸਰੀ ਸਰਫ ਤਾਂ ਮੈਂ ਦੇਖੀ ਵੀ ਨਹੀਂ ਹੈਗੀ, ਕਿਉਂਕਿ ਇੱਥੇ ਮਸ਼ੀਨਾਂ ਤੁਹਾਨੂੰ ਪਤਾ ਕਿ ਦੂਜੀਆਂ ਹੀ ਹੁੰਦੀਆਂ, ਲਿਕੁਇਡ ਹੀ ਚੱਲਦੀਆਂ ਏ। ਓਨਲੀ $1 ਗਾਇਸ, ਹਰ ਇੱਕ ਸਮਾਨ $1 ਆ, ਕੋਈ 3-4 ਹੋਊਗਾ। ਤੇ ਇਹ ਕੀ ਆ, ਫੇਸ ਪੈਕ ਵਗੈਰਾ ਇਹ ਹਨਾ, ਇਹ ਸਾਰਾ ਇੱਦਾਂ ਦੇ 4-5 ਸੈਕਸ਼ਨ ਬਣੇ ਹੋਏ ਨੇ Dollarama ਸਟੋਰ 'ਚ। ਸੋ ਮੈਂ ਲਾਸਟ ਸੈਕਸ਼ਨ 'ਚ ਆ ਚੁੱਕੀ ਹਾਂ, ਹੁਣ ਆਪਣਾ ਵਲੋਗ ਐਂਡ ਹੋਣੇ ਵਾਲਾ ਹੈ, ਤੁਸੀਂ ਬੋਰ ਨਾ ਹੋਇਓ। ਹੁਣ ਮੈਂ ਚੱਲਦੀ ਹਾਂ ਇੱਕ ਵਾਰੀ ਫੇਰ।
ਫਰੰਟ ਵਿੱਚ ਆਪਣਾ ਖਾਣ ਪੀਣ ਵਾਲੀਆਂ ਚੀਜ਼ਾਂ ਰੱਖੀਆਂ ਹੋਈਆਂ, ਵੀ ਬੰਦਾ ਘੁੰਮ ਫਿਰ ਕੇ ਥੱਕ ਜਾਂਦਾ ਹੈ। ਫਿਰ ਆਪਣਾ ਇੱਕ ਪੈਕਟ ਲੈ ਲਓ ਔਰ ਡਰਿੰਕ ਲੈ ਲਓ। ਲਓ ਜੀ, ਆਹ ਦੇਖ ਲਓ, ਇਹ ਦੇਖੋ ਕਿੰਨੇ ਸੋਹਣੇ ਆ ਹਨਾ, ਕਲਾਕ੍ਰਿਤੀ ਕਿੱਦਾਂ ਬਣਾਈ ਹੋਈ ਆ, ਬੱਚਿਆਂ ਦੀ ਬਣਾਈ ਹੋਈ ਆ ਮੂਰਤੀਆਂ। ਅਸੀਂ ਤਾਂ ਮੂਰਤੀਆਂ ਹੀ ਕਹਿੰਦੇ, ਤੁਸੀਂ ਪਤਾ ਨਹੀਂ ਕਿਆ ਕਹਿੰਦੇ ਆ। ਫਿਰ ਆਪਾਂ ਇੱਧਰ ਭਾਂਡਿਆਂ ਵੱਲ ਆ ਗਏ, ਸਕੈਜੂਅਲ ਜੇ, ਪੈਜੂਅਲ ਜੇ, ਪੈਚੂਲੇ ਜੇ, ਟੈਚੂਲੇ ਜੇ, ਪੈਚੂਲਾ ਟੈਚੂਲਾ ਕੀ ਕਹਿੰਦੇ ਦੋਸਤੋ। ਜਦੋਂ ਮੈਂ ਥੱਕ ਜਾਂਦੀ ਹਾਂ ਨਾ ਬੋਲਦੀ ਬੋਲਦੀ, ਬਸ ਫਿਰ ਮੈਂ ਪੁੱਠਾ ਸਿੱਧਾ ਬੋਲੀ ਜਾਂਦੀ ਹਾਂ। ਕੜਛੀਆਂ ਲੈ ਲਓ ਦੋਸਤੋ, ਕੜਛੀਆਂ ਓਨਲੀ $1। ਪੈਪਸੀ ਉਰੇ ਵੀ ਪਈ ਐ ਨਾ ਕਿ ਤੁਸੀਂ ਕੋਈ ਪੈਪਸੀ ਨਹੀਂ ਪਈ ਹੈਗੀ, ਪਰ ਦੋਸਤੋ ਪੈਪਸੀ ਨਹੀਂ ਪੀਣੀ ਚਾਹੀਦੀ। ਚਲੋ ਜੀ, ਚੱਲਦੇ ਹਾਂ ਹੁਣ ਬਾਹਰ। ਟੂਰ ਹੋ ਗਿਆ ਆਪਣਾ ਖਤਮ। DollaramaTour ਤੁਹਾਨੂੰ ਸਾਰਾ ਕਰਾਤਾ। ਉਹ ਸਾਹਮਣੇ ਸੁਪਰ ਸਟੋਰ ਆ,
ਸੋ ਦੋਸਤੋ, Dollarama ਸਟੋਰ ਹੈ ਜਿਹੜਾ, ਉਹ ਸੁਪਰ ਸਟੋਰ ਦੇ ਸਾਹਮਣੇ ਆ। ਜਿਹੜੀ ਤੁਹਾਨੂੰ ਮੈਂ ਵੀਡੀਓ ਦਿਖਾਈ ਸੀ ਸੁਪਰ ਸਟੋਰ, ਉਹ ਸਾਹਮਣੇ ਆ।
ਉਹ ਵਾਲਾ ਸਟੋਰ ਦਾ ਮੈਂ ਟੂਰ ਤੁਹਾਨੂੰ ਕਰਾ ਹੀ ਦਿੱਤਾ ਜੀ।
ਤੇ ਹੁਣ ਆਪਾਂ ਜਾਣਾ ਇੱਧਰ, ਤੇ ਉਹ ਆਪਣੀ ਡੈਲਟਾ ਰਾਈਜ਼ ਬਿਲਡਿੰਗ ਆ ਜੋ Famous ਆ ਮੇਰੇ ਵਲੌਗ 'ਚ।
Thank you so much.
ਸੋ ਮੈਂ ਬਾਹਰ ਆ ਚੁੱਕੀ ਆ, Dollarama ਸਟੋਰ ਦੇ ਬਾਹਰ ਆ ਚੁੱਕੀ ਆ ਔਰ ਆਪਾਂ ਹੁਣ ਕੱਢ ਲਈ ਆਪਣੀ ਐਨਕ ਤੇ ਧੁੱਪ ਹੈਗੀ ਬਹੁਤ ਤੇਜ਼ ਤੇ ਤੁਸੀਂ ਵਿਊ ਦੇਖ ਸਕਦੇ ਹੋ। ਐਨਕ ਲਗਾ ਲਈਏ ਤੇ ਸੜਕ ਪਾਰ ਕਰ ਲਈਏ ਆਪਾਂ। ਲਓ ਜੀ, ਕੋਈ ਸਟੋਰ ਨਹੀਂ ਛੱਡਣਾ ਆਪਾਂ ਨੇ, ਕੋਈ ਵੀ ਨਹੀਂ ਛੱਡਣਾ ਹੈਗਾ। ਸੁਪਰ ਸਟੋਰ ਹੋ ਗਿਆ, Dollarama ਹੋ ਗਿਆ। ਔਰ ਦੋਸਤੋ, Dollarama ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਮੈਨੂੰ ਨਾ ਇਹ Dollarama ਸਟੋਰ ਇੰਡੀਆ ਨਾਲੋਂ ਵੀ ਸਸਤਾ ਲੱਗਿਆ। ਸਾਰੀ ਚੀਜ਼ ਮਤਲਬ ਕਿ $1 ਦੇ। ਆਪਾਂ ਇੱਧਰ ਉੱਧਰ ਵੀ ਦੇਖ ਲਈਏ ਹਨਾ। ਤੇ ਹਾਂ, ਠੰਡੀ ਠੰਡੀ ਹਵਾ ਚੱਲਦੀ ਆ, ਉਹ ਠੰਡ ਲੱਗੀ ਓਏ। ਨਾਲੇ ਕੋਈ ਗਾਇਸ ਵਾਕ ਹੋ ਜਾਂਦੀ ਹੈ ਤੇ ਨਾਲੇ ਤੁਹਾਡੇ ਲਈ ਵਲੌਗ ਰੈਡੀ ਹੋ ਜਾਂਦਾ, ਦੋਨੋਂ ਕੰਮ ਹੋ ਜਾਂਦੇ ਮੇਰੇ। ਸੜਕ ਵੀ ਪਾਰ ਕਰ ਲਈ ਕਿਉਂਕਿ ਸੈਂਟਰ 'ਚ ਜਾ ਰਹੀ ਹੈ ਨਾ, ਅਗਰ ਸਾਈਡ ਵਾਕ ਹੁੰਦੀ ਫਿਰ ਕੋਈ ਪ੍ਰੋਬਲਮ ਨਹੀਂ ਸੀ। ਬਸ ਹੁਣ ਆਪਾਂ ਘਰ ਚੱਲਦੇ ਆਂ ਜੀ। ਮੈਨੂੰ ਲੱਗਦਾ ਜਿਹੜੀਆਂ ਬੀਬੀਆਂ ਭੈਣਾਂ ਉਹ ਦੇਖਦੀਆਂ ਹੋਣੀਆਂ ਇਹੋ ਜਿਹੀਆਂ ਚੀਜ਼ਾਂ, ਨਾ ਬੱਚਿਆਂ ਨੂੰ ਪਸੰਦ ਆ ਨਾ ਵੀਰਾਂ ਨੂੰ ਪਸੰਦ ਆ ਸ਼ਾਪਿੰਗ ਵਾਲਾ ਕੰਮ ਹੈ ਨਾ। ਸੋ ਹੁਣ ਆਪਾਂ ਸਾਰੇ ਸਟੋਰ ਕਵਰ ਕਰਨੇ ਆ। ਉਹ ਗੱਡੀ ਵਾਲਿਆ ਮੈਨੂੰ ਲੰਘ ਜਾਣ ਦੇ।
ਹੈ ਮੈਂ ਹੀ ਰੋਂਗ? ਤੇ ਹੁਣ ਆਪਾਂ ਚੱਲਦੇ ਆਂ, ਘਰ ਵੱਲ ਨੂੰ ਜਾ ਰਹੇ ਆਂ। ਗਾਇਸ, ਕਿੰਨਾ ਸੋਹਣਾ ਦੇਖੋ, ਮੈਂ ਤਾਰੀਫ ਕਰਨੇ ਤੋਂ ਨਹੀਂ ਟਲਦੀ। ਇਹ ਕੈਨੇਡਾ ਜਿਹੜਾ ਹੈਗਾ, ਇਹ ਗ੍ਰੀਨਰੀ ਨਾਲ ਸਜਾਇਆ ਹੋਇਆ, ਫੁੱਲਾਂ ਨਾਲ ਸਜਾਇਆ ਹੋਇਆ, ਸਾਫ ਸੁਥਰਾ ਹੈ। ਬਸ ਦਿਲ ਕਰਦਾ ਹੈ ਕਿ ਘੁੰਮੀ ਜਾਓ, ਘੁੰਮੀ ਜਾਓ, ਠੰਡੀ ਠੰਡੀ ਹਵਾ ਏ। ਗਾਇਜ਼, ਹੁਣ ਨਾ ਮੈਂ ਇੱਥੇ ਖੜ ਗਈ, ਪਤਾ ਤੁਹਾਨੂੰ, ਮੈਂ ਸੋਚ ਰਹੀ ਹਾਂ ਕਿ ਗਾਇਜ਼ ਜਾਣਾ ਕਿੱਥੇ ਆ। ਫਿਰ ਮੈਨੂੰ ਯਾਦ ਆ ਜਾਂਦਾ ਹੈ ਕਿ ਉਹ ਬਿਲਡਿੰਗ ਜੋ ਹੈ ਮੇਰਾ ਸਾਥ ਹਮੇਸ਼ਾ ਦਿੰਦੀ ਹੈ। ਮੈਂ ਵਲੌਗ ਦੇ ਚੱਕਰ 'ਚ ਇੱਧਰ ਨੂੰ ਹੀ ਜਾ ਰਹੀ ਸੀ, ਮੈਂ ਕਿਹਾ ਨਾ ਇੱਕ ਮਿੰਟ ਦੇਖ ਲਵਾਂ ਕਿ ਆਪਣੀ ਬਿਲਡਿੰਗ ਕਿੱਧਰ ਆ। ਇੱਧਰ ਆ। ਹੁਣ ਆਪਾਂ ਨੇ ਜਾਣਾ ਇੱਧਰ ਆ ਤੇ ਮੈਂ ਆ ਚੁੱਕੀ ਇੱਧਰ ਆ। ਤਾਂ ਹੀ ਤਾਂ ਮੈਂ ਇਹਦੀ ਇੰਨੀ ਤਾਰੀਫ ਕਰਦੀ ਆ, ਇਹ ਮੈਨੂੰ ਹਮੇਸ਼ਾ ਗੁੰਮਰਾਹ ਹੋਣੇ ਤੋਂ ਬਚਾ ਲੈਂਦੀ ਆ। ਦੋਸਤੋ, thank you delta rise. ਇੱਧਰ ਨੂੰ ਚੱਲਦੇ ਆ। ਤਾਈਓ ਤਾਂ ਮੈਂ ਇੰਨਾ ਜ਼ਿਕਰ ਕਰਦੀ ਹੁੰਨੀ ਆ। ਨਹੀਂ, ਮੈਂ ਇੱਧਰੋਂ ਲੰਘ ਜਾਣਾ ਸੀ ਜੇ ਨਾ ਹੁੰਦੀ ਇਹ ਬਿਲਡਿੰਗ। ਹੁਣ ਆਪਾਂ ਸਿੱਧੇ ਰਸਤੇ ਪੈ ਗਏ ਆਪਾਂ। ਹੋਰ ਤੁਸੀਂ ਦੋਨੋਂ ਜਾਣੇ, ਤੁਸੀਂ ਵੀ ਤਾਂ ਮੇਰੇ ਨਾਲ ਨਾਲ ਟੂਰ ਕਰਦੇ ਹੋ ਸਾਰਾ। ਸੋ ਮੇਰੇ ਪਿਆਰੀ YouTube family, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗਿਆ ਹੋਊਗਾ। ਹੁਣ ਦੇਖੋ, ਰੋਜ਼ ਰੋਜ਼ ਤਾਂ ਘੁੰਮਿਆ ਜਾਂਦਾ ਨਹੀਂ, ਇਹੀ ਘੁੰਮਣਾ ਵਧੀਆ। ਦੇਖੋ ਕਿੰਨਾ ਸੋਹਣਾ ਵਿਊ ਆ, ਸਿੱਧੇ ਜਾਈ ਜਾਣਾ ਹੈ, ਸਾਈਡ ਵਾਕ ਬਣੀ ਹੋਈ ਆ, ਤੇਜ਼ ਬੱਸ ਜਾਂਦੀ ਆ। ਸੋ ਆਪਾਂ ਵਲੌਗ the and ਕਰ ਦਿੰਨੇ ਆ। ਵਲੌਗ ਪਲੀਜ਼ ਪੂਰਾ ਦੇਖ ਲਿਆ ਕਰੋ, ਇੰਨੀ ਮਿਹਨਤ ਲੱਗਦੀ ਆ ਬਣਾਉਣੇ ਦੀ। ਹੁਣ ਆਪਾਂ ਸਾਰੇ ਸਟੋਰ ਹੀ ਦਿਖਾਉਣੇ ਆ ਤੁਹਾਨੂੰ, ਕਿਉਂਕਿ ਮੇਰੇ ਕੋਲ ਕੁਕਿੰਗ ਕਰਨੇ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈਗਾ। ਕੁਕਿੰਗ ਆਪਾਂ ਕਰਕੇ ਔਰ ਆਪਾਂ ਫੋਨ ਚੱਕ ਕੇ ਆਪਣਾ ਆ ਜੀਦਾ ਹੈ। ਹੁਣ ਦੋਸਤੋ, ਆਪਾਂ ਸੜਕ ਪਾਰ ਕਰਨੀ ਆ, ਇਸ ਕਰਕੇ ਫੇਰ ਮਿਲਦੇ ਆ। This is beautiful, beautiful, beautiful. ਜਿੰਨਾ ਬਿਊਟੀਫੁਲ ਕਹਿ ਸਕਦੇ ਆ ਉਨਾ ਘੱਟ ਆ। ਗਾਇਸ, ਹੁਣ ਮੈਂ ਨਾ ਥੋੜਾ ਤੇਜ਼ ਤੁਰਦੀ ਆ ਕਿਉਂਕਿ ਠੰਡੀ ਹਵਾ ਬਹੁਤ ਜ਼ਿਆਦਾ ਚੱਲਦੀ ਆ ਤੇ ਮੈਨੂੰ ਠੰਡ ਬਹੁਤ ਲੱਗ ਰਹੀ ਹੈ, ਕਿਉਂਕਿ ਅੱਜ ਮੈਂ ਜੈਕਟ ਵੀ ਨਹੀਂ ਪਾਈ ਹੋਈ। ਇਹ ਪਤਲੀ ਜੀ ਹੁੱਡੀ ਉਹ ਆ, ਇਹਨੂੰ ਹੁੱਡੀਜ਼ ਕਹਿੰਦੇ ਆ, ਹੁੱਡੀਜ਼। ਸੋ ਆਪਾਂ ਫਟਾਫਟ ਜਾ ਕੇ ਘਰ ਜਾ ਕੇ ਚਾਹ ਪੀਂਦੇ ਆ। ਤੇ ਵੀਡੀਓ ਬਣਾਉਣ 'ਚ ਵੀ ਮੈਂ ਬਹੁਤ ਥੱਕ ਜਾਂਦੀ ਹਾਂ, ਕਿਉਂਕਿ ਤੁਰ ਫਿਰ ਕੇ ਬਣਾਉਣੀ ਹੁੰਦੀ ਆ। ਔਰ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਪਲੀਜ਼ ਜ਼ਰੂਰ ਦੱਸ ਦਿਆ ਕਰੋ, ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਗਾਇਸ, ਇਹ ਬੱਸ ਸਟੈਂਡ ਆ। ਸੋ ਦੋਸਤੋ, ਵਲੌਗ the and ਕਰਦੇ ਹਾਂ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਮਿਲਦੇ ਹਾਂ ਦੋਸਤੋ ਫਿਰ ਨੈਕਸਟ ਵਲੌਗ 'ਚ। ਦੇਖਦੇ ਹਾਂ ਹੁਣ ਨੈਕਸਟ ਵਲੌਗ ਕਿਹਦਾ ਮਿਲਦਾ ਹੈ। ਜੇ ਕੋਈ ਹੋਰ ਨਾ ਮਿਲਿਆ ਤਾਂ ਕੋਈ ਹੋਰ ਸਟੋਰ 'ਚ ਹੀ ਚਲ ਜਾਂਗੇ, ਹੋਰ ਕੀ। ਵਾਕ ਤਾਂ ਕਰਨੀ ਹੁੰਦੀ, ਵਾਕ ਕਰਨ ਜਾਣਾ ਇੱਧਰ ਹੀ ਹੁੰਦਾ ਏ। ਬਹੁਤ ਸਾਰੇ ਸਟੋਰ ਹੈ, ਜਿੱਧਰ ਮਰਜ਼ੀ ਚਲ ਜਾਓ। ਜੇ ਕੋਈ ਹੋਰ ਮਿਲ ਗਿਆ ਤਾਂ ਆਪਾਂ ਉਹ ਬਣਾ ਲਾਂਗੇ, ਔਰ ਨਹੀਂ ਤਾਂ ਫਿਰ ਤੁਹਾਨੂੰ ਸ਼ਾਪਿੰਗ ਤਾਂ ਤੁਹਾਨੂੰ ਕਰਾਏ ਦੇਣੀ ਆ, ਹਨਾ। ਸੋ ਮੈਂ ਸੜਕ ਪਾਰ ਕਰ ਲਵਾਂ, ਵਲੌਗ the and ਕਰ ਦਿੰਦੇ ਆ। ਡੈਲਟਾ ਰਾਈਜ਼ ਬਿਲਡਿੰਗ ਦੇ ਅੱਜ ਸਾਹਮਣੇ ਕਰ ਦਿੰਦੇ ਆ। ਮੈਨੂੰ ਖੋਲ੍ਹਣ ਨਹੀਂ ਦਿੰਦੀ ਹੈਗੀ, ਇਸ ਕਰਕੇ ਮੈਂ ਇਹਦਾ ਜ਼ਿਕਰ ਬਹੁਤ ਕਰਦੀ ਆ। Thank you Delta Rise building. ਔਰ ਦੇਖੋ ਬਿਲਡਿੰਗ ਜੀ, ਮੇਰੀ YouTube family ਤੁਹਾਨੂੰ ਬਿਲਕੁਲ ਚੰਗੀ ਤਰ੍ਹਾਂ ਸਾਰੇ ਜਾਣਦੇ ਆ। ਸੋ ਦੋਸਤੋ, ਮਿਲਦੇ ਆ ਨੈਕਸਟ ਵਲੌਗ 'ਚ, तब तक के लिए हमें आज्ञा दीजिए। ਸਤਿ ਸ਼੍ਰੀ ਅਕਾਲ, ਓਕੇ ਬਾਏ।